ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਤੋਂ ਫੇਰ ਤਸਵੀਰਾਂ ਅਸੀਂ ਤੁਹਾਡੇ ਨਾਲ ਚੰਨ ਮੈਡੀਕਲ ਹਾਲ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੀਤੇ ਦਿਨ ਚੰਨ ਮੈਡੀਕਲ ਨੇ ਜੋ ਚੰਨ ਚੜਾਇਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜੋ ਕਿ ਪੰਜਾਬ ਪੁਲਿਸ ਦੀ ਰੇਡ ਤੋਂ ਬਾਅਦ ਵੱਡੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਪਕੜੇ ਗਏ, ਜਿਨ੍ਹਾਂ ਦੇ ਵਿੱਚ 5,68,200 ਨਸ਼ੀਲੇ ਕੈਪਸੂਲ ਅਤੇ 18,150 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਅੱਜ ਫਾਜ਼ਿਲਕਾ ਦੇ ਐਸਐਸਪੀ ਵਰਿੰਦਰ ਸਿੰਘ ਬਰਾੜ ਨੇ ਇਸ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਇਸ ਦੇ ਲਈ ਇੱਕ ਇਨਵੈਸਟੀਗੇਸ਼ਨ ਟੀਮ ਬਣਾ ਦਿੱਤੀ ਗਈ ਹੈ ਅਤੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਉਧਰ ਚੰਨ ਚੜਾਉਣ ਵਾਲੇ ਚੰਨ ਮੈਡੀਕਲ ਹਾਲ ਦੇ ਚੰਨ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਉਸਨੇ, ਆਓ ਸੁਣਦੇ ਹਾਂ।
ਜੀ ਹਾਂਜੀ, ਕਿਹੜਾ ਪਿੰਡ ਹੈ ਬਾਈ? ਕਿਹੜਾ ਪਿੰਡ ਹੈ ਜੀ?
ਪਿੰਡ ਜੀ ਆਪਣੇ ਜਲਾਲਾਬਾਦ ਜੀ।
ਜਲਾਲਾਬਾਦ। ਇੰਨੀ ਮਾਤਰਾ 'ਚ ਤੁਸੀਂ ਤੁਹਾਡੇ ਤੋਂ ਗੋਲੀਆਂ ਫੜੀਆਂ ਗਈਆਂ ਨੇ, ਕਿੱਥੋਂ ਮੰਗਾਉਂਦੇ ਕਿੱਥੋਂ ਸੀ?
ਇਹ ਪਿੱਛੋਂ ਮੰਗਾਉਂਦੇ ਸੀ।
ਪਿੱਛੋਂ ਕਿੱਥੋਂ?
ਪਿੱਛੋਂ ਆਪਣੇ ਆਉਂਦਾ ਸੀਗੇ ਜੀ, ਚੰਡੀਗੜ੍ਹ ਤੋਂ ਜੀ।
ਹਾਂਜੀ?
ਚੰਡੀਗੜ੍ਹ ਤੋਂ ਜੀ।
ਕਦੋਂ ਤੋਂ ਤੁਸੀਂ ਕਰ ਰਹੇ ਹੋ ਇਹ ਕੰਮ?
ਇਹਨੂੰ 4-5 ਮਹੀਨੇ ਹੋ ਗਏ ਜੀ।
ਹਾਂਜੀ?
ਹਾਂਜੀ।
ਤੁਹਾਡੇ ਘਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਹੈ, ਕੀ ਉਹਨਾਂ ਨੂੰ ਕੋਈ ਭਣਕ ਨਹੀਂ ਸੀ?
ਨਹੀਂ ਜੀ, ਉਹਨਾਂ ਨੂੰ ਨਹੀਂ ਪਤਾ ਸੀ।
ਅੱਛਾ, ਉਹ ਕਿੱਥੇ ਰਹਿੰਦੇ ਨੇ?
ਉਹ ਜੀ ਪਿੱਛੇ ਰਹਿੰਦੇ ਆ ਜੀ।
ਕਿੱਥੇ ਪਿੱਛੇ?
ਪਿੰਡ 'ਚ ਨਾਲ ਜੀ। ਹਾਂਜੀ।
ਫਾਈਲ ਕੌਣ ਲੈਂਦਾ ਤੇਰੇ ਕੋਲ ਮਾਲ? ਫਾਈਲ ਕਾ
ਫਾਜ਼ਿਲਕਾ ਹੈਗੀ ਜੀ।
ਕਿਹੜਾ ਬੰਦਾ ਹੈ?
ਕਿਹੜਾ ਬੰਦਾ ਹੈ? ਕੌਣ ਲੈਂਦਾ ਹੈ?
ਨਾਮ ਦੱਸੋ ਜੀ, ਨਾਮ ਦੱਸੋ।
ਨਾਂ ਦੱਸ ਬੰਦੇ ਦਾ।